ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਅੱਜ ਅਸੀਂ ਨਾ ਮੂਲੀਆਂ ਦੇ ਉੱਤੇ ਨਿੱਕੇ ਨਿੱਕੇ ਮੂੰਗਰੇ ਬਣੇ ਆ, ਉਹ ਵਿਖਾਉਣੇ ਆ। ਅੱਜ ਅਸੀਂ ਚਟਣੀ ਬਣਾਉਣੇ ਆ। ਆ ਵੇਖੋ, ਬਹੁਤ ਸੋਹਣੇ ਹੋ ਗਏ ਸਾਰੇ, ਮੂਲੀਆਂ ਦੇ ਉੱਤੇ ਪੱਕ ਗਏ। ਅੱਜ ਅਸੀਂ ਚਟਣੀ ਬਣਾਉਣੇ ਆ, ਮੈਂ ਆਖਿਆ ਨਾ ਸਵੇਰੇ ਪਰੌਂਠਿਆਂ ਦੇ ਨਾਲ ਖਾ ਲਾਂਗੇ ਤੇ ਧਨੀਆ ਵਿੱਚ ਪਾਵਾਂਗੇ। ਪਹਿਲਾਂ ਵਾਲੇ ਜਿਹੜੇ ਲੰਮੇ ਲੰਮੇ ਮੂੰਗਰੇ ਸੀ ਉਹ ਸਾਰੇ ਪੱਕ ਗਏ, ਉਹ ਪੱਟ ਤੇ। ਮੈਂ ਕਿਹਾ ਕਟਾਈ ਕਰਕੇ ਰੱਖ ਲਈਏ, ਫਿਰ ਸਿਉਈ ਜਾਊਂਗੀ ਬੈਠੀ।
ਸੋਹਣਾ ਸੂਟ ਹੈ ਨਾ।
ਹੂੰ, ਵਧੀਆ, ਹੁਣ ਆਹੀ ਚੱਲਦੇ ਆ,
ਹੂੰ।
ਵਧੀਆ ਲੱਗਦੇ ਆ।
ਕਰੱਸ਼ ਦਾ।
ਹਾਂ, ਲਾਉਣ ਵਾਲੇ ਸੂਟ ਦੀ ਕਟਾਈ ਔਖੀ ਆ, ਸਿਉਂ ਤਾਂ ਛੇਤੀ ਲਈਦਾ ਜੀ। ਮੇਰੀ ਤਾਂ ਕਟਾਈ ਸਿੱਧੀ ਜੀ ਆ, ਵੈਸੇ ਉਹ ਪਸੰਦ ਬਹੁਤ ਕਰਦੇ ਮੇਰੇ ਸੂਟ ਸਿਉਂਤੇ। ਮੈਂ ਤਾਂ ਬਸ ਸਿੱਧੀਆਂ ਲਾ ਕੇ ਨਿਸ਼ਾਨੀਆਂ, ਮੈਂ ਦਰਜੀਆਂ ਵਾਂਗੂ ਨਹੀਂ ਬਾਹਲਾ ਕਰਦੀ, ਬਸ ਐਂ ਲਾ ਕੇ ਨਿਸ਼ਾਨੀਆਂ ਬਸ ਸਿਉਂ ਕੇ ਦੇ ਦੇਈਦਾ, ਫਿਟਿੰਗ ਵਧੀਆ ਕੱਢ ਦੇਈਦੀ ਆ। ਸਭ ਦੇ ਪਸੰਦ ਆਉਂਦੇ ਮੇਰੇ ਸਿਉਂਤੇ ਸੂਟ, ਬਹੁਤ ਸਵਾਉਂਦੇ ਆ। ਹਰੇਕ ਭੈਣ ਕਹਿ ਦਿੰਦੀ ਆ ਤੇ ਇੱਥੋਂ ਹੀ ਸਵਾਉਣਾ। ਮੈਂ ਵਿੱਚੋਂ ਬੰਦ ਜੇ ਕਰਤੇ ਸੀ, ਠੀਕ ਨਹੀਂ ਸੀਗੀ ਮੈਂ, ਹੁਣ ਫੇਰ ਮੈਂ ਸਿਉਣ ਲੱਗ ਗਈ ਕੱਪੜੇ। ਚਲ ਇੰਨੇ ਨਾਲ ਟਾਈਮ ਪਾਸ ਜਿਹਾ ਹੋ ਜਾਂਦਾ ਆਖੀ ਦਾ। ਬਸ ਸਿੱਧੇ ਆਈ।
ਆ ਗਿਆ ਲੈ ਕੇ ਸ਼ਲਗਮ।
ਅੱਛਾ, ਤੇਰੇ ਚੱਲ ਕੇ ਮੈਨੂੰ ਸੂਤ ਨਹੀਂ ਆਉਂਦੇ। ਚੁਕੰਦਰ
ਚੁਕੰਦਰ ਲੈ ਕੇ ਆਂਦੇ ਆ।
ਖੂਨ ਘੱਟ ਵਾਲਾ ਖਾਓ ਹਨਾ।
ਹਾਂ, ਇਹ ਸਲਾਦ ਬਹੁਤ ਮਹਿੰਗਾ ਨਾਲੇ।
ਸਹੀ ਗੱਲ ਆ, ਸੱਠ ਰੁਪਈਏ ਦੇਈ ਜਾਂਦੇ ਆ।
ਹੂੰ।
ਆਪਣੇ ਖੇਤਾਂ 'ਚ ਲੱਗੇ ਹੁੰਦੇ ਤੇ ਆਪਾਂ ਬੇਕਾਰ ਕਰ ਦਿੰਦੇ, ਨਹੀਂ ਆਪਣੇ ਨਹੀਂ ਪਸੰਦ।
ਆਪਣੇ ਵਿਕਦੇ ਨਹੀਂ ਨਾਲੇ।
ਹਾਂ, ਆਪਣੇ ਖੇਤਾਂ ਵਾਲੇ ਵਿਕਦੇ ਹੀ ਨਹੀਂ, ਸ਼ਹਿਰਾਂ 'ਚ ਵਿਕਦੇ ਆ। ਉਹੀ ਸੱਠ ਰੁਪਏ ਸੁੱਕੇ ਹੁੰਦੇ ਜਮਾਂ, ਤੇ ਆਪਣੇ ਵੇਲਾ ਕਿੰਨੇ।
ਇਹੀ ਇਹੀ ਰੇਹੜੀ ਤੇ ਜਾਵਣ ਤੇ ਇਹੀ ਪੈ ਜਾਂਦੇ ਨੇ, ਸੱਠ ਰੁਪਏ ਵਿਕਣਗੇ।
ਹਾਂ, ਉਹੀ ਤਾਂ ਗੱਲ ਆ, ਜਦੋਂ ਰੇਹੜੀ ਤੇ ਗਏ ਚਲੇ ਉਦੋਂ ਸੱਠ ਰੁਪਏ ਬੋਲਣਾ ਉਹਨਾਂ ਨੇ, ਤੇ ਆਪਣੇ ਖੇਤ ਦੇ ਵਿੱਚ ਹਰੇਕ ਪੱਟ ਕੇ ਲੈ ਜਾਂਦਾ, ਆਪਾਂ ਕਹਿੰਦੇ ਚੱਲ ਕੋਈ ਨਹੀਂ। ਇਹ ਸਲਾਦ ਖਾਓ, ਵਧੀਆ ਹੁੰਦਾ ਸਲਾਦ, ਖੂਨ ਬਣਦਾ। ਮੈਨੂੰ ਕਹਿੰਦੇ ਲੱਸੀ ਬਣਾ ਦਿਓ, ਮੈਂ ਤਾਂ ਇਹਨਾਂ ਕੁ ਦਹੀਂ ਪਾ ਕੇ ਨਾ ਗ੍ਰਾਈਂਡ ਕਰਕੇ ਲੱਸੀ ਬਣਾ ਦਿੰਦੀ ਆ ਰੋਜ਼। ਹੁਣ ਅਸੀਂ ਰੋਟੀ ਬਣਾਉਣ ਲੱਗੇ ਆ, ਬਾਰਾਂ ਸਾਢੇ ਬਾਰਾਂ ਹੋ ਚੱਲੇ। ਪਹਿਲਾਂ ਸੂਟ ਦੀ ਕਟਾਈ ਕਰੀ ਗਈ, ਮੈਂ ਕਿਹਾ ਕੱਟ ਕੇ ਰੱਖ ਲਈ, ਫਿਰ ਸਿਉਂ ਲਾਂਗੇ। ਹੁਣ ਉਹਨਾਂ ਨੂੰ ਰੋਟੀ ਬਣਾ ਕੇ ਦਿੰਦੀ ਆ।
ਵਧੀਆ ਥੋੜੀ ਜਿਹੀ ਲੱਸੀ ਸੱਜਰੀ ਜਿਹੀ ਬਣਾ ਲਈਦੀ ਆ, ਦਹੀਂ ਦੀ ਬਣ ਜਾਂਦੀ ਵਧੀਆ। ਰੋਟੀ ਨੂੰ ਲੇਟ ਹੀ ਹੋ ਜਾਈਦਾ, ਇਸ ਵੇਲੇ ਖਾਂਦੇ ਇਹ। ਸਵੇਰੇ ਇੱਕ ਪਰੌਂਠਾ ਖਾ ਲੈਂਦੇ ਚਾਹ ਨਾਲ। ਆ ਜਾਓ ਤੁਸੀਂ ਵੀ ਖਾਣੀ ਤਾਂ। ਆਟੇ ਦੀ ਤੇ ਵੇਸਣ ਦੀ ਬਣਾਉਣ ਲੱਗੀ ਹਾਂ, ਵਿੱਚ ਵੇਸਣ ਪਾਇਆ ਥੋੜਾ ਜਿਹਾ। ਇਹ ਵੀ ਮੱਕੀ ਦੇ ਆਟੇ ਵਾਂਗੂ ਖੱਟੀ ਖੱਟੀ ਬਣ ਜਾਂਦੀ ਹੈ ਨਾ।
ਹੂੰ।
ਹੁਣ ਤਾਂ ਵੱਡੇ ਵੱਡੇ ਦਿਨ ਹੋ ਗਏ,
ਹੂੰ।
ਧੁੱਪ ਬਾਹਲੀ ਲੱਗਦੀ ਹੈ। ਆ ਵੇਖੋ ਦਹੀਂ ਦੇ ਪੱਖਾ ਵੀ ਨਾਲ ਚੱਲਦਾ,
ਠੀਕ ਆ।
ਇਹ ਨੌ ਚੱਲਦਾ ਵਿੱਚ ਤਾਰਾਂ ਜੁੜਦੀਆਂ ਵਿੱਚ। ਇਹ ਨਾ ਵਿਖਾਇਆ ਵੀ ਹੈ, ਫਿਰ ਵੀ ਪਤਾ ਨਹੀਂ ਇਹਨੂੰ ਕੀ ਹੋ ਗਿਆ। ਆ ਵੇਖੋ ਦਹੀਂ ਦੀ ਲੱਸੀ ਵਧੀਆ ਬਣ ਗਈ, ਥੋੜੀ ਜਿਹੀ ਬਣਾਈ ਦੀ ਗ੍ਰਾਈਂਡ ਕਰਕੇ। ਹਾਂਜੀ, ਆ ਵੇਖੋ ਹੁਣ ਚਟਣੀ ਤਿਆਰ ਹੋ ਗਈ ਆ, ਰਾਇਤਾ ਵੀ ਬਣ ਗਿਆ। ਹੁਣ ਅਸੀਂ ਪਰੌਂਠੇ ਖਾਣ ਲੱਗੇ ਆ। ਆ ਜਾਓ ਜਿਹਨੇ ਖਾਣੇ ਆ, ਜਿਹਨੂੰ ਜਿਹਨੂੰ ਭੁੱਖ ਲੱਗੀ ਆ। ਹਾਂਜੀ, ਆ ਜਾਓ ਰੋਟੀ ਖਾ ਲਓ, ਬਣ ਗਈ। ਤੁਹਾਨੂੰ ਵੀ ਭੁੱਖ ਲੱਗੀ ਤਾਂ ਆ ਜਾਓ, ਸਾਨੂੰ ਤਾਂ ਬਹੁਤ ਭੁੱਖ ਲੱਗੀ ਆ। ਅਸੀਂ ਤਾਂ ਹੁਣ ਲੱਸੀ ਬਣਾ ਲਿਆਏ ਆ।
ਨਹੀਂ ਹੋਰ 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 ਕਿਹਨੇ ਖਾਣੀ ਸੀ?
ਆ ਵੇਖੋ ਗ੍ਰਾਈਂਡ ਕਰਕੇ ਬੇਸਣ ਦੀ ਰੋਟੀ। ਅੱਜ ਅਸੀਂ ਦੋ ਜੀ ਆ, ਵੇਖੋ ਇੰਨਾ ਕੁ ਪਰਿਵਾਰ ਸਾਡਾ। ਨਾਲ ਚਟਣੀ ਵੀ ਹੈਗੀ ਆ, ਖਾਣੀ ਤਾਂ ਆ ਜਾਓ। ਇੱਕ ਭੁਰਜੀ ਆ ਮੇਥਰਿਆਂ ਦੀ। ਮੈਂ ਤਾਂ ਰੋਟੀ ਤੇ ਰੱਖ ਕੇ ਹੀ ਖਾ ਲੈਂਦੀ। ਹਾਂਜੀ, ਹੁਣ ਅਸੀਂ ਨਾ ਅੱਜ ਪਕੌੜੇ ਬਣਾਉਣ ਲੱਗੇ ਆ। ਆਲੂ ਤੇ ਪਿਆਜ਼ ਤੇ ਪਾਲਕ ਤੋੜ ਕੇ ਲਿਆਏ ਆ। ਆ ਵੇ, ਤੇ ਅੱਜ ਨਾ ਤੇਲ 'ਚ ਨਹੀਂ ਬਣਾਉਂਦੇ, ਰਿਫਾਇੰਡ 'ਚ ਬਣਾਵਾਂਗੇ। ਰਿਫਾਇੰਡ 'ਚ ਬਣਾਵਾਂਗੇ। ਵੇਣੇ ਅੱਜ ਰਿਫਾਇੰਡ 'ਚ ਕੱਢ ਕੇ ਵਧੀਆ ਬਣਦੇ, ਕਦੇ ਬਣਾਏ ਤਾਂ ਹੈ ਨਹੀਂਗੇ। ਹੁਣ ਧਨੀਆ ਆਹ ਰੱਖਿਆ ਆਪਾਂ ਪੀਸ ਕੇ, ਹੁਣ ਵਿੱਚ ਲਾ ਦਿੰਦੇ ਹਾਂ। ਲਾ ਕੇ ਤੇ ਫੇਰ ਵਿਖਾਉਣੇ ਤੁਹਾਨੂੰ, ਫਿਰ ਪਕੌੜੇ ਬਣਾ ਕੇ ਵਿਖਾਵਾਂਗੇ ਕਿਵੇਂ ਦੇ ਬਣਦੇ।
ਹਾਂਜੀ, ਆ ਸੁੱਕਾ ਧਨੀਆ ਹੁਣ ਆਪਾਂ ਪਾਉਣ ਲੱਗੇ ਵਿੱਚ, ਰਗੜ ਕੇ ਰੱਖਿਆ ਹੋਇਆ ਸੀ। ਉਧਰ ਰਿਫਾਈਂਡ ਵੀ ਗਰਮ ਹੋ ਗਿਆ ਤੇਲ। ਹੁਣ ਕੱਢ ਕੇ ਵਿਖਾਉਣੇ ਪਕੌੜੇ ਤੁਹਾਨੂੰ। ਗਰਮ ਹੋ ਗਿਆ। ਜਦੋਂ ਬਣ ਚੁੱਕੇ ਨਾ ਸਾਰੇ ਪਕੌੜੇ, ਉਦੋਂ ਐਂਡ ਤੇ ਵਿਖਾਵਾਂਗੇ ਤੁਹਾਨੂੰ। ਆਹ ਵੇਖੋ, ਚਾਰ ਪੰਜ ਪਾ ਕੇ ਇੱਕ ਵਾਰੀ ਰਾੜਦੇ ਆ, ਵੇਹਣੇ ਆ ਕਿੱਦਾਂ ਬਣਦੇ। ਜਦੋਂ ਸਾਰੇ ਪਕੌੜੇ ਬਣ ਗਏ, ਉਦੋਂ ਵਿਖਾਵਾਂਗੇ ਵੀਡੀਓ 'ਚ। ਹਾਂਜੀ, ਪਕੌੜੇ ਬਣ ਕੇ ਤਿਆਰ ਹੋ ਚੁੱਕੇ ਨੇ। ਆਹ ਵੇਖੋ, ਪਕੌੜੇ ਬਣਾ ਲਏ ਅਸੀਂ ਪਾਲਕ ਵਾਲੇ ਤੇ ਆ ਚਾਹ ਵੀ ਨਾਲ ਨਾਲ ਬਣਾ ਲਈ। ਹੁਣ ਤੁਸੀਂ ਨਾ ਕਮੈਂਟ ਕਰਕੇ ਦੱਸਿਓ ਸਾਡੀ ਵੀਡੀਓ ਕਿਵੇਂ ਲੱਗੀ, ਤੇ ਕਮੈਂਟ ਕਰਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਸਾਡੀ ਵੀਡੀਓ ਨੂੰ। ਅਸੀਂ ਇੱਥੇ ਹੀ ਐਂਡ ਕਰਦੇ ਹਾਂ ਹੁਣ ਵੀਡੀਓ ਦਾ।